ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਘਰ ਦੀ ਬਰਕਤ ਦੀ, ਕਿ ਘਰ ਵਿੱਚ ਬਰਕਤ ਕਿਵੇਂ ਬਣੀ ਰਹਿੰਦੀ ਹੈ। ਤੁਸੀਂ ਅੱਜ ਦੀਆਂ ਤੇ ਪੁਰਾਣੀਆਂ ਬੀਬੀਆਂ ਦੀ ਗੱਲ ਜੇ ਕਰੀਏ ਨਾ, ਤਾਂ ਜਦੋਂ ਪੁਰਾਣੀਆਂ ਬੀਬੀਆਂ ਘਰ ਵਿੱਚ ਰੋਟੀ ਟੁੱਕ ਕਰਦੀਆਂ ਸੀ ਨਾ, ਤਾਂ ਉਹਨਾਂ ਦਾ ਰੋਟੀ ਟੁੱਕ ਕਰਨ ਦਾ ਤਰੀਕਾ ਅਲੱਗ ਸੀ ਤੇ ਅੱਜ ਦੀਆਂ ਭੈਣਾਂ ਦਾ ਰੋਟੀ ਟੁੱਕ ਕਰਨ ਦਾ ਤਰੀਕਾ ਅਲੱਗ ਆ। ਪੁਰਾਣੇ ਸਮੇਂ ਵਿੱਚ ਜਦੋਂ ਵੀ ਬੀਬੀਆਂ, ਤੁਸੀਂ ਵੇਖਿਆ ਹੋਊਗਾ ਕਿ ਸਾਡੀਆਂ ਦਾਦੀਆਂ, ਮਾਵਾਂ ਜਦੋਂ ਚੁੱਲ੍ਹਿਆਂ 'ਤੇ ਕੰਮ ਕਰਦੀਆਂ ਸੀ ਨਾ, ਤਾਂ ਉਹ ਰੋਟੀ ਬਣਾਉਣ ਤੋਂ ਪਹਿਲਾਂ ਆਟੇ ਨੂੰ ਗੁੰਨ੍ਹ ਕੇ ਤੇ ਢੱਕ ਕੇ ਰੱਖਦੀਆਂ ਸੀ ਤੇ ਫਿਰ ਉਹ ਪੇੜੇ ਕਰ ਕਰਕੇ ਰੋਟੀ ਬਣਾਉਂਦੀਆਂ ਸੀ। ਉਹ ਆਟੇ ਨੂੰ ਕਦੇ ਵੀ ਨੰਗਾ ਨਹੀਂ ਸੀ ਛੱਡਦੀਆਂ, ਤਾਂ ਕਿ ਜੇ ਘਰ ਵਿੱਚ ਚਾਰ ਜਾਣੇ ਖਾਣ ਬੈਠੇ ਆ ਨਾ, ਤਾਂ ਉਹਨਾਂ ਨੂੰ ਇਹ ਨਾ ਪਤਾ ਲੱਗੇ ਕਿ ਆਟਾ ਜਿਹੜਾ ਉਹ ਘਟਦਾ ਜਾ ਰਿਹਾ ਜਾਂ ਖਤਮ ਹੋ ਗਿਆ ਆ। ਹਮੇਸ਼ਾ ਆਟੇ ਨੂੰ ਢੱਕ ਕੇ ਰੱਖਣਾ ਤਾਂ ਕਿ ਦੂਜੇ ਜਾਣੇ ਨੂੰ ਇਸ ਗੱਲ ਬਾਰੇ ਪਤਾ ਨਾ ਲੱਗੇ, ਤੇ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਖਾਓ, ਬਥੇਰਾ ਵਾ, ਤੁਸੀਂ ਖਾਓ, ਵਾਧੂ ਆ ਚੀਜ਼। ਹਮੇਸ਼ਾ ਕਦੇ ਵੀ ਘੱਟ ਸ਼ਬਦ ਨਹੀਂ ਸੀ ਉਹਨਾਂ ਵਰਤੇ। ਹਮੇਸ਼ਾ ਇਹੀ ਕਹਿਣਾ, ਜੇ ਕਿਸੇ ਨੇ ਕਹਿ ਲੈਣਾ ਕਿ ਆਟਾ ਘੱਟ ਤਾਂ ਨਹੀਂ ਗਿਆ ਜਾਂ ਖਤਮ ਤਾਂ ਨਹੀਂ ਹੋ ਗਿਆ, ਉਹਨਾਂ ਨੇ ਕਦੇ ਘੱਟ ਗਿਆ ਜਾਂ ਖਤਮ ਹੋ ਗਿਆ ਸ਼ਬਦ ਨਹੀਂ ਸੀ ਵਰਤਦੇ ਹੁੰਦੇ। ਹਮੇਸ਼ਾ ਇਹੀ ਕਹਿਣਾ ਵਾਧੂ ਆ, ਤੇ ਜੇ ਕਿਤੇ ਕੋਈ ਚੀਜ਼ ਘੱਟ ਵੀ ਜਾਣੀ, ਮੁੱਕ ਵੀ ਜਾਣੀ, ਤਾਂ ਕਹਿਣਾ ਵਾਧੇ ਪੈ ਗਈ ਆ। ਇਹਨਾਂ ਗੱਲਾਂ ਦੇ ਵਿੱਚ ਜਿਹੜਾ ਵਾ ਉਹ ਬਰਕਤ ਛਿਪੀ ਹੁੰਦੀ ਸੀ। ਉਹਨਾਂ ਵਿੱਚ ਇੰਨੀ ਸਕਾਰਾਤਮਕ ਊਰਜਾ ਹੁੰਦੀ ਸੀ ਕਿ ਉਹ ਕਦੇ ਵੀ ਘੱਟ ਸ਼ਬਦ ਨੂੰ ਨਹੀਂ ਸੀ ਵਰਤਦੀਆਂ ਹੁੰਦੀਆਂ। ਹਮੇਸ਼ਾ ਪਰਦੇ 'ਚ ਰੱਖ ਕੇ ਚੀਜ਼ਾਂ ਤਿਆਰ ਕਰਦੀਆਂ ਹੁੰਦੀਆਂ ਸੀ ਤੇ ਘਰ ਦੇ ਮੈਂਬਰਾਂ ਨੂੰ ਦੂਜੇ ਕੰਨ ਪਤਾ ਵੀ ਨਹੀਂ ਸੀ ਲੱਗਦਾ ਹੁੰਦਾ ਕਿ ਚੀਜ਼ ਖਤਮ ਹੋ ਗਈ ਆ। ਪਰ ਜੇਕਰ ਅਸੀਂ ਉਸ ਦੇ ਮੁਕਾਬਲੇ ਅੱਜ ਗੱਲ ਕਰੀਏ ਨਾ, ਤਾਂ ਅੱਜ ਮੇਰੀਆਂ ਭੈਣਾਂ ਜਿਹੜੀਆਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰ ਰਹੀ, ਕੁਝ ਪਹਿਲਾਂ ਹੀ ਪਰਿਵਾਰ ਦੇ ਜੀਆਂ ਨੂੰ ਪੁੱਛ ਲੈਂਦੀਆਂ ਕਿ ਤੁਸੀਂ ਕਿੰਨੀਆਂ ਰੋਟੀਆਂ ਖਾਣੀਆਂ, ਉਸੇ ਹਿਸਾਬ ਨਾਲ ਫਿਰ ਗਿਣ ਕੇ ਪਕਾਈਆਂ ਜਾਂਦੀਆਂ। ਤੇ ਜੇ ਕਿਸੇ ਨੇ ਦੋ ਕਹਿ ਤਾ ਤੇ ਇੱਕ ਵੱਧ ਖਾ ਲਈ, ਤੇ ਫਿਰ ਉਹ ਰੋਟੀ ਘੱਟ ਜਾਂਦੀ ਆ ਕਿ ਤੂੰ ਤੇ ਦੋ ਕਿਹਾ ਸੀ, ਤਿੰਨ ਕਿਉਂ ਖਾ ਲਈਆਂ? ਤੇ ਫਿਰ ਅੱਜ ਬਰਕਤਾਂ ਕਿੱਥੋਂ ਆਉਣੀਆਂ? ਇਸ ਕਰਕੇ ਉਸ ਸਮੇਂ ਵਿੱਚ ਤੇ ਅੱਜ ਦੇ ਸਮੇਂ ਵਿੱਚ ਜਿਹੜਾ ਨਾ ਇਹ ਇੰਨਾ ਫਰਕ ਪੈ ਗਿਆ। ਉਦੋਂ ਸੁਆਣੀਆਂ ਦੇ ਕੰਮ ਕਰਨ ਦੇ ਤਰੀਕੇ ਵੱਖਰੇ ਹੁੰਦੇ ਸੀ। ਉਹ ਜਦੋਂ ਵੀ ਰਸੋਈ 'ਚ ਵੜਦੀਆਂ ਸੀ ਨਾ, ਤਾਂ ਉਹ ਪਰਮਾਤਮਾ ਦਾ ਨਾਂ ਲੈ ਕੇ, ਵਾਹਿਗੁਰੂ ਕਹਿ ਕੇ ਤੇ ਫਿਰ ਸ਼ੁਰੂ ਕਰਦੀਆਂ ਸੀ ਕੰਮ ਨੂੰ ਕਰਨਾ। ਪਰ ਅੱਜ ਦੀਆਂ ਸੁਆਣੀਆਂ ਪਹਿਲਾਂ ਹੀ ਪੁੱਛ ਲੈਂਦੀਆਂ ਤੇ ਉਨੀ ਕੁ ਹੀ ਆਟੇ ਨੂੰ ਗੁੰਨ੍ਹਦੀਆਂ, ਤੇ ਜੇ ਕਿਤੇ ਕਿਸੇ ਨੇ ਵੱਧ ਕੋਈ ਚੀਜ਼ ਲੈਣੀ ਹੋਵੇ ਤੇ ਉਹ ਚੀਜ਼ ਉੱਥੇ ਹੀ ਖਤਮ ਹੋ ਜਾਂਦੀ ਆ। ਇਸ ਕਰਕੇ ਫਿਰ ਘਰਾਂ ਵਿੱਚੋਂ ਬਰਕਤਾਂ ਚਲੇ ਗਈਆਂ। ਤੇ ਉਦੋਂ 10-10 ਜੀ, 15-15 ਜੀ ਇਕੱਠੇ ਬਹਿ ਕੇ ਭੋਜਨ ਕਰਦੇ ਸੀ, ਇਕੱਠੇ ਬਹਿ ਕੇ ਪ੍ਰਸ਼ਾਦਾ ਛਕਦੇ ਹੁੰਦੇ ਸੀ ਤੇ ਕਦੇ ਵੀ ਕੋਈ ਚੀਜ਼ ਜਿਹੜੀ ਉਹ ਘਾਟੇ ਵਿੱਚ ਨਹੀਂ ਸੀ ਗਈ, ਕਿਉਂਕਿ ਉਹਨਾਂ ਦੇ ਲਫ਼ਜ਼ ਦੇ ਵਿੱਚ ਕਦੀ ਘਾਟਾ ਸ਼ਬਦ ਹੀ ਨਹੀਂ ਸੀ ਹੁੰਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਇਸ ਬਾਰੇ ਕੀ ਰਾਏ ਆ? ਜ਼ਰੂਰ ਦੱਸਿਓ।